ਅੰਤਰਦੇ ਕੋਮੀ ਪ੍ਰਦਾਨ ਪਰਮਜੀਤ ਸਿੰਘ ਸੋਲੀ ਦੀ ਗਵਾਈ ਹੇਠ ਮਹਿੰਗਾਈ ਨੂੰ ਲੈ ਕੇ ਵਰਕਰਾਂ ਨੇ ਆਪਣੇ ਗਲੇ ਵਿੱਚ ਟਮਾਟਰ ਪਿਆਜ਼ ਆਲੂਆਂ ਦੇ ਹਾਰ ਪਾ ਕੇ ਕਾਲੀਆਂ ਟੰਡੀਆਂ ਲੈ ਕੇ ਪੰਜਾਬ ਦੀ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਰੋਜ਼ ਮਾਰਚ ਕੱਢਿਆ ਇਹ ਰੋਜ਼ ਮਾਰਚ ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਪਿੱਖੀ ਮੋੜ ਸਦਰ ਬਾਜ਼ਾਰ ਕਿਲਾ ਚੌਂਕ ਤੋਂ ਹੁੰਦੇ ਹੋਏ ਦੇਵੀ ਮੰਦਰ ਚੌਂਕ ਵਿੱਚ ਸਮਾਪਤ ਹੋਇਆ ਇਸ ਮੌਕੇ ਕੌਮੀ ਪ੍ਰਦਾਨ ਪਰਮਜੀਤ ਸਿੰਘ ਸੋੜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਪੈਟਰੋਲ ਦੀ ਕੀਮਤ 100 ਰੁਪਏ ਦੇ ਕਰੀਬ ਡੀਜ਼ਲ ਦਾ ਰੇਟ 90 ਰੁਪਏ ਦੇ ਕਰੀਬ ਅੰਕੜਾ ਪਾਰ ਕਰ ਚੁੱਕਿਆ ਹੈ ਹੁਣ ਤਾਂ ਉਹਨਾਂ ਕਿਹਾ ਹੈ ਕਿ ਲੋਕਾਂ ਦਾ ਖਾਣਾ ਮੁਸ਼ਕਲ ਹੋ ਗਿਆ ਇਸ ਦੇ ਨਾਲ ਹੀ ਉਹਨਾਂ ਨੇ ਅਕਾਲੇ ਦਾ ਸੁਤੰਤਰ ਵੱਲੋਂ ਮਹਿੰਗਾਈ ਦੇ ਮੁੱਦੇ ਨੂੰ ਲੈ ਕੇ ਥਾਣਾ ਕੋਤਵਾਲੀ ਮੁਖੀ ਜਸਵਿੰਦਰ ਸਿੰਘ ਨੂੰ ਸਰਕਾਰਾਂ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਬਾਅਦ ਇੱਕ ਤੇ ਸੀ ਸਿਮਰਤੀ ਹਰਾਨੀ ਸਾਫ ਕਾ ਮੰਤਰੀ ਕੇਂਦਰ ਦੀ ਉਹਨੇ ਸਿਰ ਤੇ ਸਿਲੰਡਰ ਰੱਖ ਕੇ ਕਿਹਾ ਸੀ ਵੀ ਸਾਡੀ ਕਾਂਗਰਸ ਕਾਂਗਰਸ ਨੇ ਤੁਸੀਂ ਖਾਲੇ ਲੁਟਕ ਕੇ ਵੰਗਾਈ ਚ ਕੇਰਾ ਸਾਡੀ ਸਰਕਾਰ ਆਉਣ ਦਾ ਸੀ ਤੁਹਾਡੇ ਨਾਲ ਵਾਦਾ ਕਰਦੇ ਆ ਕਿ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਰਾਹਤ ਮਿਲੂ ਅੱਜ ਰਾਹਤ ਇਹ ਕੀ ਮਿਲ ਰਹੀ ਹੈ ਕਿ ਸਾਡੇ ਜੁਨੇ 부ਜੇ ਪਏ ਨੇ ਕਹਾਂ ਚ ਲੜਾਈ ਪੈਂਦੀ ਹੈ ਜੇ ਕੋਈ ਮੰਗਦਾ ਵੀ ਮੈਨੂੰ ਅੱਜ ਅੱਜ ਮੇਰਾ ਜੀ ਕਰਦਾ ਕਿ ਅੱਜ ਮੈਂ ਲੂਆ ਤੇ ਗਾਂਜਰਾ ਦੀ ਸਬਜ਼ੀ ਖਾਵਾਂ ਉਹ ਕਹਿੰਦੇ ਲਿਆਈਏ ਕਿੱਥੋਂ ਮੰਗਾਈ ਐ ਇੰਨੀ ਜ਼ਿਆਦਾ ਹੋਈ ਐ 100-100 ਰੁਪਏ 50-50 ਰੁਪਏ ਕਿਲੋ ਰੇਟ ਕਰਿਆ ਪਿਆ ਜਿਹੜਾ ਸਾਡੀਆਂ ਜੇਬਾਂ ਤੋਂ ਬਹੁਤ ਤੋਂ ਬਾਹਰ ਹੋ ਗਿਆ ਜਿਹਦੇ ਰੋਜ਼ ਵਜੋਂ ਅਕਾਲੀ ਦਾ 77 ਪਟਿਆਲਾ ਗੇਟ ਤੋਂ ਆਹ ਜਿਹੜਾ ਭਾਈਚਾਰਾ ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਜਾ ਰਹੇ ਹਾਂ ਅਸੀਂ ਆਸ ਕਰਦੇ ਆ ਕਿ ਜਿਹੜੇ ਰਾਹੀਂ ਸੁਪਤੀਆਂ ਸਰਕਾਰਾਂ ਨੂੰ ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਸਾਡੀ ਆਵਾਜ਼ ਸੁਣੂਗੀ ਸੁਣ ਕੇ ਸਾਨੂੰ ਕੁਛ ਨਾ ਕੁਛ ਰਾਹਤ ਹੋਵੇਗੀ ਇਹ ਅੱਜ ਨਾਰਾ ਲੈ ਕੇ ਜੀ ਕਿ ਪਹਿਲਾਂ ਦੇਰੋਂ ਮੈਂ ਕਹਿੰਿਆ ਚੱਕ ਨਿਬੜਾ ਅੱਜ ਵੀ ਕੌਮੀ ਸੰਗਠਨ ਜਿਹੜੇ ਚਾੜਨੀ ਵਾਲੀ ਤੁਸੀਂ ਗੱਲ ਕਰਦੇ ਹੋ ਪਦੀਦਾ ਕਿੱਥੋਂ ਲਿਆਊਗਾ ਧਣੀਆਂ ਕਿੱਥੋਂ ਲਿਆਊਗਾ ਉਹ ਵੀ ਹੱਦ ਟੁੱਟ ਗਈ ਜਿਹੜਾ ਕਿ ਸਾਡੇ ਆਮ ਹੋ ਜਾਂਦਾ ਸੀ ਪਿਆਜ਼ ਕਿੱਥੋਂ ਪਾਊਗਾ ਇਹਦੇ ਵਿੱਚ ਬਹੁਤ ਕੁਝ ਪੈਂਦਾ ਹਸਣ ਬਿਨਾ ਨਹੀਂ ਬਣਦੀ ਹਸਣ ਸਾਰੇ ਡਾਕਟਰ ਕਹਿੰਦੇ ਨੇ ਇਹ ਦਾਸਣ ਦਵਾਈ ਦਾ ਕੰਮ ਕਰਦਾ ਹੈ ਮਨੂ ਲਾਊ 400 ਰੁਪਏ ਕਿਲੋ ਪਾਉਣਾ ਇਹ ਦੇ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਦੀ ਸਰਕਾਰ ਲਵੇ ਜੇ ਨਹੀਂ ਇਹਦਾ ਕੋਈ ਸੁਝਾਅ ਹੈ ਵਧੀਆ ਦਿੱਤੀ ਮਾਨ ਜਿਹੜੇ ਜਿਹੜੇ ਜੱਡੀਆਂ ਜੁਡੀ ਬਰਾਸ਼ਤੀਏ ਭੋਲੀਆਂ ਨੇ ਉਹਨਾਂ ਤੋਂ رائے ਲੈਣ ਕਿ ਕਿੰਨੇ ਜ਼ਿਲ੍ਹਿਆਂ 'ਚ ਦਾਸਣ ਵਜਾਇਆ ਜਾਵੇ ਕਿੰਨੇ ਚਾ ਆਲੂ ਲਗਾਏ ਜਾਣ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ ਪਰ ਨੀਤ ਸਾਫ ਕਹੀ ਵੀ ਆ ਲੀਡਰ ਦੀ ਜਿਹੜਾ ਲੀਡਰ ਹੈ ਨਾ ਇਹ ਉਹਦੀ ਨੀਤ ਸਾਫ ਹੋਗੀ ਆ ਲੋਕ ਕਦੇ ਵੀ ਸੜਕਾਂ ਦੇ ਗਿਆ ਉਹ ਕਾਡੀ ਰਾਏ ਮੁਤਾਬਕ ਮਹਿੰਗਾਈ ਤੇ ਠੱਲ ਪਾਉਣ ਲਈ ਕੀ ਹੋਣਾ ਚਾਹੀਦਾ ਕੁਝ ਜਿਹੜਾ ਕੋਸਟ ਕਰਦੇ ਮੈਂ ਕਹਿ ਰਿਹਾ ਵੀ ਮਹਿੰਗਾਈ ਤੇ ਠੱਲ ਪਾਉਣ ਲਈ ਸੌਖਾ ਕੰਮ ਹੈ ਜੀ ਜੇ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰ ਲਈਏ ਕਿ ਇੱਥੇ ਅੱਜ ਦੇ ਸਮੇਂ 'ਚ ਇਹ ਬਣ ਕੇ 32 ਜ਼ਿਲ੍ਹੇ 32 ਜ਼ਿਲ੍ਹੇ ਜੋ ਹੈ ਵੰਡ ਲੈਣ ਕਿ ਇੰਨੀ ਰੇਤੇ ਵਾਲੀ ਜ਼ਮੀਨ ਹੈ ਇੰਨਾ ਡਾਕਰ ਹੈ ਇੰਨੇ ਆਏ ਇੰਨੇ 'ਚ ਝੋਨਾ ਬਜਾਵਾਂਗੇ ਇੰਨੇ 'ਚ ਆਲੂ ਹੋਣਗੇ ਇੰਨੇ ਚ ਸਰੋਂ ਹੋਊਗੀ ਉਹ ਤੋਂ ਅੱਗੇ ਆ ਕੇ ਇੰਨੇ ਚ ਦਾਣਾ ਹੋਇਆ ਕਰਨਗੀਆਂ ਇੰਨੇ ਚ ਹਰ ਹਰ ਹੋਊਗੀ ਇੰਨੇ ਚ ਸਾਰਾ ਇਹਦੇ ਵੰਡਿਆ ਜਾਵੇ ਤੇ ਮੈਂ ਕਹਿ ਰਾਂ ਵੀ ਸਾਡੇ ਇਨ੍ਹਾਂ ਦੇ ਜਵੇਂ ਸਾਡੀਆਂ ਬੀਬੀਆਂ ਸਾਡੇ ਖੇਤਾਂ 'ਚ ਕੰਮ ਕਰ ਜਾਂਦੀਆਂ ਨੇ ਅੱਜ ਤਾਂ ਇਹਦੇ ਝੋਲੇ ਪਰ ਪਰ ਤੋੜਿਆ ਕਰਾ ਇਹ ਤਾਂ ਛੋਟੂ ਸਹਿਰ ਵਾਲਿਆਂ ਨੂੰ ਵੀ ਜਿੱਲੇ ਛੋਟੇ ਹੋ ਅਸੀਂ ਥੋੜਾ ਨਾ ਪਿਆਰ ਨਾਲ ਮਿਲਣਾ ਉਹਨੇ ਪਿਛਲਾ ਸਮਾਂ ਯਾਦ ਕਰੋ ਕਿ ਜਦੋਂ ਸਾਡੇ ਮਾਪ ਪਿਓ ਸਾਨੂੰ ਸਾਗ ਦੇ ਇੱਤੇ ਤੋੜ ਕੇ ਹੋਰ ਚੀਜ਼ਾਂ ਜਿਹੜੀਆਂ ਸਾਡਾ ਗੰਨਾ ਹੋਣਾ ਗੋੜ ਸ਼ੱਕਰ ਤੁਹਾਨੂੰ ਕਦੇ ਟਿੱਕੀ ਜਮਾ ਕੇ ਦੇ ਦੇਣੀ ਸਹਿਰ ਵਾਲਿਆਂ ਨੂੰ ਤੁਹਾਨੂੰ ਚਾਲ ਚੱਲਣਾ ਸਾਡਾ ਫਲਾਣੇ ਨਾਲ ਪਿੰਡ 'ਚ ਰਿਸ਼ਤਾ ਵੀ ਹੋ ਸਾਨੂੰ ਦੇਖ ਕੇ ਜਾਂਦਾ ਹੈ ਅੱਜ ਕਿੱਥੋਂ ਦੇ ਜੀਏ ਮੰਗਾਈਓ ਇੰਨੀ ਜਿਆਦੇ ਆ ਕਿ ਸਾਡਾ ਆਪਣਾ ਹੀ ਨਹੀਂ ਗੁਜ਼ਾਰਾ ਹੁੰਦਾ ਉਲਟਾ ਬਾਈਕਾਂ 'ਚ ਅਸੀਂ ਬੰਨ ਤੇ ਸਾਰੇ ਗਰੀਬ ਤੋਂ ਲੈ ਕੇ ਅਮੀਰ ਤੱਕ ਅਮੀਰ ਵੱਡਾ ਅਦਾਨੀ ਵਾਣੀ ਦੀ ਨਹੀਂ ਮੈਂ ਗੱਲ ਕਰ ਰਿਹਾ ਜਿਹੜਾ ਆਮ ਮੱਦਾ ਹੈ ਉਹ ਜਿਸੇ ਤੱਕ ਬੰਤਾ ਕਿ ਲੋਨ ਤੇ ਲੋਨ ਲੋਨ ਤੇ ਲੋਨ ਉਹਦੇ ਤੇ ਐਸਾ ਰਗੜਿਆ ਕਿ ਜਦੋਂ ਸਵੇਰੇ ਅਖਾ ਖੁਦਕੀਆਂ ਦੇ ਸਾਨੂੰ 3-4 ਕਿਸ਼ਤਾਂ ਹਰੇਕ ਨੂੰ ਹਾਜ਼ਰ ਆਵਾਜ਼ ਮਾਰ ਰਹੀਆਂ ਹੁੰਦੀਆਂ ਨੇ ਉਹਦੇ ਤੇ ਬਿਜਲੀ ਦਾ ਬਿੱਲ ਆ ਜਾਂਦਾ ਰੋਜ਼ ਬੱਚਿਆਂ ਦੀ ਪੜ੍ਹਾਈ ਆ ਜਾਂਦੀ ਹੈ ਇਸੇ ਤਰ੍ਹਾਂ ਬਿਮਾਰੀ ਆ ਜਾਂਦੀ ਹੈ ਜਿਹੜੀ ਅਨੇਕਾਂ ਬਿਮਾਰੀਆਂ ਮਲਾਵਟ ਖੋਰਾ ਨੇ ਪੈਦਾ ਕਰੀਆਂ ਹੁੰਦੀਆਂ ਨੇ ਇਹਦੇ ਕਰਕੇ ਇਹਦੇ ਤੇ ਰਾਹਤ ਮਿਲ ਸਕਦੀ ਹੈ ਸਰਕਾਰਾਂ ਦਾ ਧਿਆਨ ਸਰਕਾਰਾਂ ਇੱਕ ਦੂਜੇ ਤੇ ਅਲੀਕੇਸ਼ਨ ਲਗਾਉਂਦੀਆਂ ਕਿ ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ ਤੁਹਾਨੂੰ ਲੱਗਦਾ ਨਹੀਂ ਕੋਈ ਆਲ ਪਾਰਟੀ ਮੀਟਿੰਗ ਛੱਡ ਕੇ ਮਹਿੰਗਾਈ ਤੇ ਹੱਲ ਕੀਤਾ ਗਿਆ ਇਹ ਸਰਕਾਰਾਂ ਦੇ ਲੀਡਰਾਂ ਇਮਾਨਦਾਰ ਹੋ ਜਾਣ ਇਮਾਨਦਾਰ ਇਹ ਨਹੀਂ ਵੀ ਪੈਸੇ ਲੈਣੋਂ ਹਟਕਣ ਮੇਰੇ ਖਿਆਲ ਤੋਂ ਵੀ ਇਹਨਾਂ ਨੇ ਹਟਣਾ ਲੈ ਲਿਆ ਕਰਨ ਪਰ ਆਲ ਪਾਰਟੀ ਮੀਟਿੰਗ ਬੁਲਾ ਕੇ ਉਹ 'ਚ ਚਰਚਾ ਕਰਨ ਜਿਵੇਂ ਮੈਂ ਦੱਸ ਰਿਹਾ ਇਹਦਾ ਹੱਲ ਨਿਕਲਦਾ ਹੈ ਪਰ ਇਹਨਾਂ ਨੇ ਹੱਲ ਇਸ ਕਰਕੇ ਨਹੀਂ ਕਰਨਾ ਜਿਹੜਾ ਵਿਚੋਲਾ ਹੈ ਕਿਸੇ ਕੰਮ ਦਾ ਵੀ ਵਿਚੋਲਾ ਹੋਵੇ ਉਹ ਦਿੰਦਾ ਹੈ ਮੋਟਾ ਚ ਮੋਟਾ ਫੰਡ ਇਹ ਫੰਡ ਦੇ ਕਰਕੇ ਆ ਲੋਕਾਂ ਦਾ ਭਲਾ ਨਹੀਂ ਹੋ ਰਿਹਾ ਉਹਨਾਂ ਨੇ ਇਹਨਾਂ ਲੋਕਾਂ ਦੀ ਨਬਜ ਫੜ ਲਈ ਕਿ ਇਹਨਾਂ ਨੂੰ ਸਮੇਂ ਤੇ ਕਿਸੇ ਨੂੰ ਆਟਾ ਦਾਲ ਤੇ ਲਾ ਲਓ ਕਿਸੇ ਨੂੰ ਹੋਰ ਕਿਸੇ ਚੀਜ਼ ਤੇ ਲਾ ਲਓ ਇਹਦੇ ਕਰਕੇ ਅਸੀਂ ਅੰਜਤ ਸਤਾਏ ਪਈਆਂ ਇਹ 2-4 ਬੰਦੇ ਪੈਸੇ ਲੈ ਲੈਂਦੇ ਨੇ ਵੋਟਾਂ 'ਚ ਬਦਨਾਮ ਅਸੀਂ ਸਾਰੇ ਹੋ ਗਏ ਜਿਹਦੇ ਕਰਕੇ ਇਹ ਵੀ ਨੌ ਮਰਾਜ਼ ਬਿਮਾਰੀ ਪੰਜਾਬ 'ਚ ਬਾਹਰ ਵੀ ਸਟੇਟਾਂ 'ਤੋਂ ਆ ਗਈ ਹੈ ਬਹੁਤ ਦੁੱਖਨਾ ਮੈਨੂੰ ਕੋਲ ਨਹੀਂ ਆ ਗਈ ਤੇ ਫਿਰ ਆ ਗਈ ਇਹ ਮੈਗਾ ਆਈ ਨੂੰ ਤਾਂ ਦੇਖਦੇ ਕੋਤ ਦੁਨੀਆਂ ਦੇਤੀ ਇਹਨਾਂ ਵੀ ਗਰੀਬੋ ਮਾਂ ਮੈਂ ਸਾਰੇ ਲੋਕ ਨਹੀਂ ਉਹ ਮੈਗਾ ਆਈ ਕੋ ਇੰਨਾ ਜ਼ਿਆਦਾ ਫੀਡਤ ਨਹੀਂ ਦੇ ਨਹੀਂ ਦੇ ਸਕਦੇ ਆਮਦਨ ਹੈ ਨਹੀਂ ਦਿੱਤੀ ਵਿੱਚ ਦਿਹਾੜੀ ਲੋਕਾਂ ਦੀ ਦੇਖੋ ਬਦ ਨਹੀਂ ਰਹੀ ਹੈ ਨਾ ਤੇ ਆਮਦਨ ਦੇ ਮੁਤਾਬਕ ਤਾਂ ਤੁਸੀਂ ਖਰੀਦੇ ਨਹੀਂ ਸਕਦੇ 40 50 ਰੁਪਏ ਤਾਂ ਧਨੀਏ ਦੀ ਗੁੱਛੀ ਹੈ ਅਗਰ ਅਸੀਂ ਚਟਨੀ ਕਰਕੇ ਵੀ ਖਾਣਾ ਚਾਹੀਏ ਪਰ ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ ਸਾਡੇ ਨਾਲ ਇਹ ਬੀਂੀਆਂ ਪੈਣਾ ਨੇ ਇਹਨਾਂ ਨੂੰ ਉਸ ਤਰੀਕੇ ਨਾਲ ਘਰਾਂ 'ਚ ਜਾ ਕੇ ਪਿੰਡਾਂ 'ਚ ਜਾ ਕੇ ਮਾਰਨ ਵਾਲੇ ਬੀਂੀਆਂ ਪੈਣਾ ਨੇ तरीके ਨਾਲ ਘਰਾਂ ਚ ਜਾ ਕੇ ਪਿੰਡਾਂ ਚ ਜਾ ਕੇ ਮੰਗ ਕੇ ਵੀ ਖਾਣਾ ਬਹੁਤ ਮੁਸ਼ਕਲ ਹੈ ਨਹੀਂ ਤਾਂ ਕਾਲ ਸਬਜੀ ਆਮ ਸੀ ਹੋਰ ਜਦੋਂ ਪਹਿਲੀਆਂ ਪਾਰਟੀਆਂ ਸੀ ਉਹਨਾਂ ਨਾਲੋਂ ਜ਼ਿਆਦਾ ਕਿਤੇ ਹੁਣ ਮਹਿੰਗਾਈ ਹੈ ਹਰ ਡੇਲੀ ਹੋਰ ਹੋਰ ਚੀਜ਼ਾਂ ਦੇ ਧਰਨੇ ਲੱਗੇ ਨੇ ਮਹਿੰਗਾਈ ਕਹਿੰਦੀ ਕੋਈ ਨਹੀਂ ਦੇਖਦੀ ਆ ਨਹੀਂ ਪਤਾ ਚੱਲਦਾ ਕਿ ਤੇਲ ਦੀ ਬੋਤਲ ਅੱਜ ਇੰਨੇ ਪੈਸੇ ਵੱਧ ਗਏ ਨੇ ਜਦੋਂ ਖਰੀਦਣ ਜਾਂਦੇ ਆ ਬਹੁਤ ਮੁਸ਼ਕਲ ਹੋ ਗਈ ਹੈ ਅਸੀਂ ਬਹੁਤ ਪਰੇਸ਼ਾਨ ਹਾਂ ਹਾਂਜੀ ਹਾਂ ਰਸੋਈ ਦਾ ਬਜਟ ਬਹੁਤ ਜ਼ਿਆਦਾ ਹਿੱਲ ਚੁੱਕਿਆ ਹੈ ਨਹੀਂ ਖਰੀਦਿਆ ਜਾਦਾ ਇਹ ਮੰਗ ਪੱਤਰ ਜੀ ਅਕਾਲੀ ਦਾਸ ਸੁਤੰਤਰ ਵੱਲੋਂ ਜੀ ਮਹਿੰਗਾਈ ਦੇ ਸਬੰਧ ਦੇ ਵਿੱਚ ਸੀਗਾ ਤੇ ਉਹ ਅਸੀਂ ਪ੍ਰਸ਼ਾਸਨ ਨੂੰ ਪਹੁੰਚਾ ਦਾਂਗੇ ਇਹਨਾਂ ਦੀਆਂ ਮੰਗਾਂ ਨੇ ਉਹ ਪ੍ਰਸ਼ਾਸਨ ਤੱਕ ਪਹੁੰਚਦੀਆਂ ਕਰਦਾਂਗੇ